ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵੀਰ ਚਾਹੁੰਦੇ ਆ ਕਿ ਅਸੀਂ ਬਰੀਡ ਤੇ ਕੰਮ ਕਰਨਾ, ਚੰਗੀ ਵੈੜ ਚਾਹੀਦੀ ਹੈ, ਚੰਗੀ ਦੁੱਧ ਦੀ ਪੈਦਾਵਾਰ ਜਿਹਦੀ ਹੋਵੇ, ਅਸੀਂ ਮਿਹਨਤੀ ਵਾਲਾ ਦੁੱਧ ਲੈਣਾ, ਉਸ ਲੈਵਲ ਦੇ ਤੁਹਾਨੂੰ ਆਪਾਂ ਗਾਵਾਂ ਦਿਖਾਉਣੀਆਂ ਤਿੰਨ। ਦੋ ਹੈਗੇ ਤਾਜ਼ੀਆਂ ਸੂਈਆਂ ਜਿਹੜਾ ਤੁਸੀਂ ਮਿਲਕਿੰਗ ਕਰਕੇ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਜਦੋਂ ਤੁਹਾਡੀ ਤਸੱਲੀ ਹੋ ਗਈ ਉਦੋਂ ਪੈਸੇ ਦੇ ਕੇ ਗੱਡੀ ਚੜਾਇਓ, ਉਦੋਂ ਪਹਿਲਾਂ ਭਾਵੇਂ ਚਾਹ ਪੀ ਪੀ ਮੁੜੀ ਚੱਲਿਓ। ਤੇ ਤੀਜੇ ਨੰਬਰ ਤੇ ਕਿਹੜੀ ਹੈ ਖੱਬਣ, ਸੌਰੀ ਗੱਬਣ, ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ
ਨਾਮ ਗੱਗੀ, ਪਿੰਡ ਕੇਸਰ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
98141 66095।
98141 66095।
66095। 95।
ਸਟਾਰਟਿੰਗ ਦੇ ਵਿੱਚ ਮੈਂ ਗੱਲ ਕਹਿਤੀ ਵੀ ਦੋ ਵਹਿੜਾਂ ਆਪਾਂ ਜਿਹਨੇ ਦੁੱਧ ਮਿਲਕਿੰਗ ਕਰਾ ਕੇ ਤਿੰਨ ਟਾਈਮ ਚਾਰ ਟਾਈਮ ਦੇ ਸਕਦੇ ਹਾਂ,
ਹਾਂ, ਭਾਵੇਂ ਚਾਰ ਟਾਈਮ ਚੋਲਿਆ ਵਾ, ਨਾ ਕੋਈ ਚੱਕਰ ਹੀ ਨਹੀਂ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਪਹਿਲਾ ਨੰਬਰ ਜਿਹੜੀ ਆਪਾਂ ਵਹਿੜ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੋਈ ਹੈ ਜੀ?
ਦੂਜਾ ਸੂਆ ਸੂਈ ਆ, ਐਟਮ ਦੀ ਆਪ ਆ, ਮਾਂ ਮੈਸੀ ਦੀ ਆ, ਮੈਗਨਮ ਦੀ ਬੱਚੀ ਆ ਮਗਰੇ ਦੇ।
ਅੱਛਾ, ਮੈਗਨਮ ਦੀ ਆ ਗਈ ਬੱਚੀ, ਆਪ ਐਟਮ ਦੀ ਆ ਗਈ, ਨਾਨੀ ਆ ਗਈ ਮੈਸੀ ਦੀ,
ਹਾਂ, ਐਟਮ ਦੀ। ਹਾਂ, ਨਹੀਂ, ਮਾਂ ਮੈਸੀ ਦੀ।
ਆ ਮੈਸੀ ਦੀ।
ਹਾਂ,
ਕਹਿੰਦਾ ਵਾ ਤਿੰਨ ਪੀੜ੍ਹੀਆਂ ਰਿਕਾਰਡ ਆਪਣੇ ਕੋਲੇ ਹੈਗਾ
ਜਿੰਨੀ ਮਰਜ਼ੀ ਲੈ ਲੈ ਬੰਦਾ, ਆਪਾਂ ਲਿਖ ਕੇ ਦੇ ਦਾਂ।
ਜੀ। ਕਹਿੰਦਾ ਵਾ ਜਿਹੜੇ ਮੰਨ ਕੇ ਚੱਲੋ ਇਹ ਦੋਨੇ ਤਿੰਨੇ ਤਿੰਨੇ ਫਾਰਮ ਚ ਆਈਆਂ ਵੀ ਆਪਣੇ ਕੋਲ।
ਫਾਰਮ ਦੀਆਂ
ਅੱਛਾ, ਕਹਿੰਦਾ ਵਾ ਵੀ ਸੁਧਰੀ ਹੋਈ ਬੀੜ 5 7
ਸੁਧਰੀ ਹੋਈ ਬਰੀਡ ਆ, ਜਿਹਨੇ ਕੰਮ ਕਰਨਾ ਬਰੀਡ ਤੇ, ਅੱਜ ਦੁੱਧ ਤਿਆਰ ਆ ਨੇ ਤੁਹਾਨੂੰ।
ਜੀ, 5 7 ਪੀੜ੍ਹੀਆਂ ਦਾ ਰਿਕਾਰਡ ਇਹਨਾਂ ਦਾ ਮੰਨ ਕੇ ਚੱਲੋ ਸਾਰਾ ਫਾਰਮਰ ਕੋਲੇ ਹੈਗਾ ਜੀ।
ਹੈਗਾ ਹੈਗਾ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ
ਇਹਨੂੰ ਅੱਜ 12ਵਾਂ 13ਵਾਂ ਦਿਨ ਆ।
ਤੇ ਦੰਦੋਂ ਕਿਵੇਂ ਆ ਗਈ ਹੈ?
ਦੰਦੋਂ ਜਵਾਨ।
ਦੰਦੋਂ ਜਵਾਨ ਆ। ਤੇ ਹੁਣ ਦੁੱਧ ਜਿਹੜਾ ਚੋਣ ਦਾ ਨੈਟ ਹਾਜ਼ਰ ਕਿੰਨਾ?
40 ਕਿਲੋ ਤੋਂ ਬਾਹਰ ਹੋਊਗਾ ਦੁੱਧ, ਆਪਾਂ 40 ਕਿਲੋ ਕਹਿ ਕੇ ਦੇਵਾਂਗੇ।
ਅੱਛਾ, 20 ਕਿਲੋ ਦੁੱਧ ਚਾਹੇ ਕੰਡਾ ਲਾ ਲੇ ਬੰਦਾ
ਕੰਡਾ ਲਾ ਲੇ ਬੰਦਾ, ਕੰਡਾ ਨਾਲ ਲਿਆਵੇ ਆਪਦਾ।
ਪਰ ਟਾਈਮ ਦਾ।
ਹਾਂ,
ਸੋ ਵੀਰ ਜਿਹੜੇ ਵੀ ਆਪਾਂ ਕਹਿੰਦੇ ਕੰਪੈਕਟ ਹਵਾਨਾ ਬਿਲਕੁਲ ਫਿਕਸ
ਫੈਕਸ ਆਰਡਰ ਆ, ਅਟੈਚਮੈਂਟ ਵੇਖ ਆਰਡਰ ਤੇ ਅਜੇ ਭਲਾ ਲਈ ਫਿਰਦੀ ਆ, ਸਵਾ ਲੇਗਾ ਮਾੜੀ ਮੋਟੀ।
ਜੀ।
ਹਾਂ, ਵੇਖੋ, ਇਹਦਾ ਬੇਣਸ ਬੂਣਸ ਕੱਢਣੇ ਆ, ਦੁੱਧ ਤੇ ਆ ਗਿਆ 20 25 ਦਿਨਾਂ ਚ ਗਾਂ ਨੇ ਦੁੱਧ ਹੋਣਾ, 50 ਕਿਲੋ ਦੁੱਧ ਦੇਣਾ ਗਾਂ ਨੇ।
ਤੇ ਬਾਕੀ ਆਪਾਂ ਕੋਈ ਨਵਾਈ ਧਵਾਈ ਨਹੀਂ ਹਨਾ, ਇਹ ਉਹਦੇ ਬੜਾ ਜਿਵੇਂ ਕਹਿੰਦੇ ਲਾਲ ਤਾਂ ਕੁੱਲੀਆਂ ਜਾਗਦੇ ਆ ਵੀ ਮੇਕਅਪ ਤੋਂ ਬਿਨਾਂ ਹੀ ਇਹਨੇ ਵਿਕਣਾ।
ਨਾ ਨਾ, ਨਮਾਉਣੀ ਤੇ ਚਾਹੀਦੀ ਬਿਨਾਂ ਨਮਾਉਣ ਤੋਂ।
ਰੇਟ ਵਗੈਰਾ ਕੀ ਹੋਣਗੇ?
ਇਹ 2,60,000 ਰੁਪਏ ਦੀ ਵੈੜ ਦੇਵਾਂਗੇ ਆਪਾਂ।
2,60,000 ਦੀ ਕੰਡਾ ਘਰੋਂ ਲੈ ਆਵੇ, ਦੋ ਟਾਈਮ ਮਿਣ ਕੇ ਲੈ ਜੇ
ਕੰਡਾ ਲਿਆਵੇ ਬੰਦਾ ਆਦਾ, ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ ਆਪਣੇ ਘਰੇ, ਆਪਣੀ ਗਾਰੰਟੀ ਹੋਊਗੀ।
ਜੀ। ਜੀ, ਜੇਰ ਵਗੈਰਾ ਡਨ ਤੋਰੀ ਬਾਹਰ ਨੂੰ।
ਜਮਾ ਓਕੇ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਚੰਗੇ ਵਜਨ ਵਜੂਦ ਵਾਲੀ ਬੈੜ ਆ ਤੇ ਹਾਈਟ ਵਗੈਰਾ ਦੇਖੋ ਤੇ ਸਾਈਜ਼ ਵਗੈਰਾ ਦੇਖੋ ਜਮਾ। ਸੋ ਮੋਹਰੀ ਥੋੜੀ ਅਕਲ ਕੰਨ ਬਣਦੀ ਹੈ ਕਿਉਂਕਿ ਫਾਰਮ ਦੇ ਵਿੱਚੋਂ ਖੁੱਲੀਆਂ ਆਈਆਂ ਵੀ ਆ। ਤੇ 12ਵੇਂ ਦਿਨ ਦੀ ਸੂਈ ਵੀ ਥੱਲੇ 40 ਕਿਲੋ ਕੰਡੇ ਵਾਲਾ ਕੰਡਾ ਤੁਸੀਂ ਆਪਦਾ ਘਰੋਂ ਲੈ ਆਓ, ਜੋ 2.5 ਲੱਖ ਗਾਂ ਤੇ ਲਾਓਗੇ ਭਾਵੇਂ 2000 ਦਾ ਕੰਡਾ ਮੁੱਲ ਲੈ ਲਿਓ, ਦੁਖਣਾ ਨਹੀਂ ਤੁਹਾਨੂੰ, ਮਿਲਕਿੰਗ ਕਰਕੇ ਚੋ ਕੇ ਲੈ ਕੇ ਜਾਇਓ
ਮਿਲਕਿੰਗ ਕਰਕੇ ਲੈ ਕੇ ਜਾਵੇ ਅਗਲਾ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ,
ਜੀ। ਤੇ 99 ਨੰਬਰ ਦਾ ਫਾਰਮ ਦਾ ਟੈਗ ਸਾਰਾ ਦੇ ਕੰਨ ਦੇ ਵਿੱਚ ਹੀ ਹੈ ਜਮਾ ਜੀ।
ਟੈਗ ਨੰਬਰ ਸਾਰਾ A to Z।
ਸੋ ਮਗਰ ਇਹਦੇ ਬੱਚੀ ਆ। ਸੋ ਆਹ ਦੇਖੋ ਚਾਲ ਢਾਲ। ਹੁਣ ਜਿਹੜੀ ਵੀਡੀਓ ਬਣ ਰਹੀ ਆਪਣੀ 4:30, 4:15, 4:30 ਇਸ ਵੇਲੇ ਦਾ ਟਾਈਮ ਆ, ਸ਼ਾਮ ਦੀ ਚੁਆਈ ਇਹਨਾਂ ਦੀ ਹੋਣੀ ਹੈ। ਸੋ ਫਿਟਨੈਸ ਵਗੈਰਾ ਦੇਖੋ
ਘੰਟਾ ਸਵਾ ਘੰਟਾ ਜੇ ਲੇਟ ਚਵਾਈ ਹੋਣੀ ਇਹਨਾਂ ਦੀ।
ਜੀ। ਸੋ ਇੱਕ ਚੀਜ਼ ਆਪਾਂ ਹੋਰ ਦੇਖੀਏ ਵੀਰੇ, ਜਿਵੇਂ ਆਮ ਮੰਨ ਕੇ ਚੱਲੋ ਹੁਣ ਬੈੜ ਐਂ ਲੱਗਦਾ ਕਿਉਂਕਿ ਸ਼ਾਮ ਦਾ ਟਾਈਮ ਹੈ, ਚਵਾਈ ਦਾ ਟਾਈਮ ਨੇੜੇ ਆ, ਇਹ ਤੌਂਕਾ ਵਗੈਰਾ ਨਹੀਂ ਸਿੱਟ ਰਹੀ, ਆਮ ਦੁੱਧ ਵਾਲੀ ਬੈੜ ਤੌਂਕਾ।
ਕਰਤ ਗਏ ਨਹੀਂ ਬਈ ਯਾਰ।
ਸੋ ਫਿਰ ਵਿੱਚ ਕਈ ਵਾਰ ਦੇਖਣ ਲੱਗ ਜਾਂਦੇ ਆ ਬਹਿੜਾ ਕਹਿਰਨ ਲੱਗ ਜਾਂਦੀਆਂ। ਸੋ ਮੇਨ ਖਾਸੀਅਤ ਆਹੀ ਚੀਜ਼ਾਂ ਇਹਨਾਂ ਦੇ ਵਿੱਚ ਆ ਗਈਆਂ ਜਮਾ।
ਆ ਵੇਖੋ ਵੇਣ ਸੂਸ ਕੱਟ ਕੁੱਟ ਵੇਖੋ ਲੇਵੇ ਦਾ,
ਜੀ।
ਵੇਣ ਸੂਸ ਕੱਢਣ ਲੱਗ ਗਈ।
ਸੋ ਫਿਰ ਆਹ ਦੇਖੋ ਨਾੜਾ ਯਾਰ, ਕਿਆ ਬਾਤ ਆ ਜਮਾ। ਇਦਾਂ ਦੇ ਰੀਅਲ ਪੀਸ, ਕਹਿਣ ਦਾ ਭਾਵ ਕਦੇ ਮਹੀਨੇ 'ਚ ਆਪਾਂ ਇੱਕ ਅੱਧੀ ਵਾਰ ਵੀਡੀਓ ਕਵਰ ਕਰਦੇ ਹਾਂ, ਡੇਲੀ ਰੂਟੀਨ ਦੇ ਵਿੱਚ ਦੂਜੀਆਂ ਬੈੜਾਂ ਆਪਣੇ ਚੱਲਦੀਆਂ ਰਹਿੰਦੀਆਂ। ਤੇ ਅੱਗੇ ਜਿਹੜੀ 2 ਨੰਬਰ ਬੈੜ ਦੇਖ ਰਹੇ ਹਾਂ,
ਇਹ ਵੀ ਐਟਮ ਦੀ ਆ, ਦੋਨੇ ਇੱਕੋ ਫਾਰਮ ਦੀਆਂ ਬੈੜਾਂ।
ਅੱਛਾ ਇਹ ਆਪ ਆ ਗਈ ਐਟਮ ਦੀ, ਬੱਚਾ ਕੀ ਹੈ ਮਗਰੇ?
ਇਹਦੇ ਮਗਰ ਬੱਚਾ।
ਅੱਛਾ ਇਹਦੇ ਮਗਰ ਆ ਗਿਆ ਬੱਚਾ। ਇਹਨੂੰ ਕਿੰਨਵਾਂ ਦਿਨ ਆ ਬਾਈ ਜੀ ਸੂਈ ਨੂੰ?
ਇਹਨੂੰ ਅੱਜ ਹੈਗਾ 9ਵਾਂ ਦਿਨ।
ਅੱਛਾ 9ਵਾਂ ਦਿਨ ਹੋ ਗਿਆ ਹੁਣ ਇਹਨੂੰ ਸੂਈ ਨੂੰ।
ਹਾਂਜੀ,
ਤੇ ਜੇਰ ਵਗੈਰਾ ਟੋਟਲੀ ਡਨ ਆ?
ਜਮਾ ਓਕੇ, ਆਪਣੇ ਕੋਲ ਵੀਡੀਓ ਬੰਦਾ ਵੀਡੀਓ ਲੈ ਲੇ।
ਅੱਛਾ ਇਹ ਹੁਣ ਮੰਨ ਕੇ ਚਲੋ ਵੀ ਦੁੱਧ ਕਿੰਨੇ ਤੇ ਚੱਲ ਰਹੀ ਹੈ ਪੀਕ?
ਇਹ ਵੀ 40 41 ਕਿਲੋ ਤੇ ਚੱਲਦੀ,
ਅੱਛਾ 40 41 40 ਤੋਂ ਬਾਹਰ ਹੀ ਚੱਲ ਰਹੀ ਆ।
ਬਾਹਰ ਹੀ ਚੱਲਦੀ।
ਅੱਛਾ ਕਹਿੰਦਾ ਕਿਲੋ ਖੰਡ ਤਾਂ ਹੀ ਦੁੱਧ ਹੁੰਦਾ ਰਹਿੰਦਾ, ਕੋਈ ਨਾਰਮਲ ਗੱਲ ਆ
ਹਾਂ, ਕਿਲੋ ਖੰਡ ਤੇ ਖਾਣ ਪੀਣ ਇਦਾਂ ਹੋਈ ਹੈ।
ਜੀ। ਤੇ ਹੁਣ ਜਿਹੜਾ ਇੰਨੇ ਦੁੱਧ ਤੇ ਚੱਲ ਰਹੀ ਆ, ਇਹ ਮੰਨ ਕੇ ਚਲੋ ਜ਼ੋਰ ਲੱਗਿਆ ਵਾ ਜਾਂ ਬਰੀਡ ਹੀ ਤੱਕ ਰਹੀ ਹੈ?
ਬਰੀਡ ਆ ਵੀਰੇ, ਬਰੀਡ ਨੇ ਦੁੱਧ ਦੇਣਾ ਹੈ, ਕੁਆਲਿਟੀ ਨੇ ਦੁੱਧ ਦੇਣਾ ਹੈ।
ਕੀ ਖੁਰਾਕ ਵਗੈਰਾ ਇਹਨਾਂ ਦੀ ਹੁਣ?
ਆਹ ਜਾਂ ਟਰਾਂਸਲੇਸ਼ਨ ਤੇ ਚੱਲਦੇ ਨੇ।
ਅੱਛਾ ਮੰਨ ਕੇ ਚਲੋ ਜਿਹੜੀ ਉਹ ਟ੍ਰਾਂਜੈਕਸ਼ਨ ਆ ਵੀ 20 ਦਿਨ ਤੱਕ ਪਸ਼ੂ ਮੈਂ ਸਾਫ਼ ਵਗੈਰਾ ਹੋ ਜਾਂਦਾ ਹਨਾ।
ਹਾਂ, ਯਾਰ 20 25 ਦਿਨਾਂ ਚ ਮਹੀਨਾ ਜਾ ਕੇ ਦੁੱਧ ਤੇ ਪੀਕ ਤੇ ਆ ਕੇ ਦੁੱਧ 50 50 ਕਿਲੋ ਗਾਂ ਨੇ ਦੁੱਧ ਦੇਣਾ ਹੈਗਾ।
ਇਹਦਾ ਰੇਟ ਕੀ ਆ ਗਿਆ?
ਇਹ ਵੀ 2,60,000 ਰੁਪਏ ਦੀ ਬੈਠ ਦੇਵਾਂਗੇ।
ਤੋਰੀ ਬਾਹਰ ਨੂੰ। ਸੋ ਵੀਰੇ ਫੇਸ ਬਿਊਟੀ ਵਗੈਰਾ ਦੇਖੋ, 88 ਨੰਬਰ ਦੇ ਇਹਦੇ ਪਿਆ ਵਾ ਬੈੜ ਦੇ ਟੈਗ ਆ। ਤੇ ਬਾਕੀ ਸਾਈਜ਼ ਵਗੈਰਾ ਬਿਊਟੀ ਵਗੈਰਾ ਯਾਰ ਚਾਰੇ ਗੱਲਾਂ ਐਕਸਟਰਾ ਆਰਡੀਨਰੀ ਆ। ਸੋ ਬਾਕੀ ਬੈਕ ਸਾਈਡ ਤੇ ਇੱਕ ਚੀਜ਼ ਹੋਰ ਦੇਖੋ, ਕਿਆ ਬਾਤ ਆ, ਤੁਰਨੀ ਦੇਖੋ ਜਮਾ, ਤੇ ਲੱਤਾਂ ਘੁਮਾ ਘੁਮਾ ਕੇ ਧਰਦੀ ਆ।
ਇਹ ਘੋੜੀਆਂ ਰੱਖੀਆਂ ਵੀਰੇ ਜਿਹਨੇ ਬਰੀਡ ਤੇ ਕੰਮ ਕਰਨਾ ਦੁੱਧ 50 50 ਕਿਲੋ ਦੁੱਧ ਦੇਣਾ।
ਸੋ ਵੀਰੇ ਵਿੱਚ ਅੱਜ ਵੀਰ ਕਹਿੰਦਾ ਢਿੱਲੋਂ 2.5 ਲੱਖ ਵਾਲੀ ਗਾਂ ਦਿਖਾਤੀ, 2.25 ਲੱਖ 2.5 ਲੱਖ ਰੁਪਈਆ ਹਨਾ। ਕਿਉਂਕਿ ਜਿਹੜੇ ਵੀਰ ਇਹਦਾ ਕੰਮ ਕਰਦੇ ਆ, ਫਾਰਮ ਵਾਲੇ ਵੀਰ ਡੇਲੀ ਤੁਰੇ ਫਿਰਦੇ ਆ ਮੇਲੇ ਵਗੈਰਾ, ਸ਼ੋਅ ਕੁਆਲਿਟੀ ਬਰੀਡ ਅੱਗੇ ਤਿਆਰ ਕਰਨੀ, ਜਨਰੇਸ਼ਨ ਤਿਆਰ ਕਰਨੀ ਇਹਨਾਂ ਤੋਂ, ਉਹਨਾਂ ਦੇ ਆਟੋਮੈਟਿਕ ਦਿਮਾਗ 'ਚ ਗੱਲ ਆ ਜਾਂਦੀ ਵਾਕਈ ਯਾਰ ਵੀ।
ਆਪਣਾ ਕਹਿ ਕੇ ਵੇਚੀ ਜਾਂਦੇ ਲੋਕ ਜੀ 50 ਕਿਲੋ ਦਊਗੀ, ਆਪਾਂ ਕੰਡਾ ਲਾ ਕੇ ਦੁੱਧ ਦਾ ਦੇਵਾਂਗੇ, ਕੰਡਾ ਲਿਆਵੇ ਬੰਦਾ।
ਸੋ ਜਦੋਂ ਕੰਡਾ ਲਾ ਕੇ ਵਾਲੀ ਗੱਲ ਜਾਂਦੀ ਆ, ਉਹ ਫਿਰ ਬਾਈ ਜੀ ਗੁੱਟੀਆਂ 4-5 ਲੱਗ ਜਾਂਦੀਆਂ ਹੈਗੀਆਂ ਜਮਾਂ।
ਹਾਂ, ਲੱਗੂ ਮੁੱਲ ਤਾਂ ਲੱਗੂਗਾ।
ਮੁੱਲ ਲਾਉਣਾ ਪਊਗਾ, ਚੀਜ਼ ਫੁੱਲ ਬਰੀਡ ਦੇ ਵਿੱਚ ਆ। ਬਾ ਬਹੁਤ ਆ ਬਸ, ਜਿਹਨੇ ਪੜ੍ਹਨੀ ਆ ਇੱਕ ਵਾਰੀ ਪੜ੍ਹ ਲੈਣੀ ਆ। ਤੇ 40-40 ਕਿਲੋ ਤੋਂ ਬਾਹਰ ਦੁੱਧ ਇਹਨਾਂ ਥੱਲੇ ਹਾਜ਼ਰ ਹੈ। ਇੱਕ ਨੂੰ 12ਵਾਂ ਦਿਨ ਆ ਸੂਈ ਨੂੰ ਤੇ ਇੱਕ ਨੂੰ ਹੈਗਾ 9ਵਾਂ ਦਿਨ ਸੂਈ ਨੂੰ ਜਮਾ। ਤੇ ਅੱਗੇ ਤੀਜੇ ਨੰਬਰ ਤੇ ਆ ਗਈ ਬਾਈ ਜੀ ਗੱਭਣ, ਇਹਦੀ ਕੀ ਜਾਣਕਾਰੀ ਆ?
ਇਹ ਗੱਭਣ, ਇਹ ਵੀ ਦੂਜਾ ਸੂਆ ਸੂਗੀ,
ਅੱਛਾ ਦੂਜਾ ਸੂਆ ਸੂ ਗਈ ਹੁਣੇ, ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦਾ ਜੇ 15 ਦਿਨ ਬਾਕੀ ਆ।
ਅੱਛਾ 15 ਦਿਨ ਅੱਜ ਇਹਦੇ ਸੂਣ ਦੇ ਬਾਕੀ ਪਏ ਆ।
ਹਾਂ, ਕੇਨ ਦੀ ਆ, ਪੀਡੀਐਫ ਦਾ,
ਇਹ ਕਿਹੜੇ ਸੀਮਨ ਦੀ ਆ ਗਈ ਆਪ? ਅੱਛਾ ਇਹ ਕੇਨ ਕਿਹੜੇ ਸੀਮਨ ਆ ਕੰਪਨੀ ਦਾ?
ਪੀਡੀਐਫ ਦਾ।
ਅੱਛਾ PDF ਇਹਦਾ ਕੇਨ ਦੀ ਆਪ ਆ। ਅੱਜ ਦਿਨ ਲੈ ਜੂ 15 ਆਰਾਮ ਨਾਲ।
ਬਾਰਾਂ ਆਪਣਾ 15 16 ਦਿਨ ਬਾਕੀ ਆ ਬਈ।
ਅੱਛਾ ਅੱਗੇ ਹੁਣ ਇਹਦੇ ਕਿਹੜਾ ਲੱਗਿਆ ਹੋਇਆ, ਸੈਕਸਡ ਜਾਂ ਨਾਨ ਸੈਕਸਡ?
ਇਹਦੇ ਮੈਗਨਮ ਲੱਗਿਆ ਨਾਰਮਲ।
ਨਾਰਮਲ। ਤੋਰੀ ਬਾਹਰ ਨੂੰ।
ਸੋ ਵੀਰੋ, ਤੀਜੇ ਨੰਬਰ ਵਾਲੀ ਬੈੜ ਆਪਾਂ ਦੇਖ ਰਹੇ ਹਾਂ, ਮੈਗਨਮ ਦਾ ਇਹਦਾ ਸੀਮਨ ਲੱਗਿਆ ਹੋਇਆ। 15 ਦਿਨ ਅੱਜ ਇਹਦੇ ਸੂਣ 'ਚ ਬਾਕੀ ਪਿਆ। ਤੋਰਾ ਵਗੈਰਾ, ਕੁਆਲਿਟੀ ਵਗੈਰਾ ਚੈੱਕ ਕਰੋ। ਤੇ ਇਹਦਾ ਪੀਕ ਪਿਛਲੀ ਵਾਰ ਦਾ ਦੁੱਧ ਕਿੰਨਾ ਰਿਹਾ ਬਾਈ ਜੀ?
42 ਕਿਲੋ ਦੁੱਧ ਦਿੱਤਾ ਪਹਿਲਾਂ।
ਅੱਛਾ, ਪਲੂਣ 42 ਕਿਲੋ ਤੇ ਚੱਲੀ ਆ ਤੇ ਇਸ ਵਾਰ ਫਿਰ ਮਾਰੂ 50 ਤੋਂ ਗਾਹਾਂ।
ਹਾਂ, 50 ਪਲੱਸ ਕਰ ਦੂ, 50 45 ਤੋਂ ਪਲੱਸ ਕਹਿ ਕੇ ਦੇਵਾਂਗੇ ਆਪਾਂ, ਬਾਕੀ ਅਗਲੇ ਕੇਅਰ ਦੇ ਸਿਰ ਤੇ।
ਸੋ ਕਹਿਣ ਦਾ ਭਾਵ ਜਿਹੜਾ ਕੋਈ ਵੀਰ ਤਿੰਨੇ ਵਹਿੜਾਂ ਲੈਂਦਾ ਤਾਂ ਉਹ ਵੀ ਨੈਸਲੀ 1.5 ਕਿਲੋ ਆ, ਸੌਰੀ, 1.5 ਕੁਆਂਟਲ ਦੁੱਧ ਤੇ ਵਹਿੜਾਂ ਨੇ ਚੱਲਣਾ 75 ਕਿਲੋ, ਪਰ ਟਾਈਮ ਦਾ 25 25 ਕਿਲੋ ਦੇ ਖੇਡਣਗੇ ਜਮਾ। ਸੋ ਇਹਨਾਂ ਨੂੰ ਅੱਜ ਆਪਾਂ ਕਹਿੰਦੇ ਬੜੇ ਸੋਹਣੇ ਲੱਗਦੇ ਵੀ ਆਹ ਚੀਜ਼ ਆ, ਨਾੜਾਂ ਦੇਖੋ, ਨਕਸ਼ਾ ਦੇਖੋ, ਇਹਦਾ ਮੰਨ ਕੇ ਚੱਲੋ ਵੀ ਆਪ ਹੀ ਦੱਸ ਰਹੇ ਆ ਵੀ ਅਸੀਂ ਕੀ ਚੀਜ਼ ਆ।
ਆਪ ਹੀ ਦੱਸਦੇ ਆ।
ਸੋ ਤਿੰਨ ਵਹਿੜਾਂ ਦਿਖਾਤੀਆਂ, ਇੱਕ ਦਿਖਾਤੀ ਗੱਭਣ ਤੇ ਦੋ ਦਿਖਾਤੀਆਂ ਆਪਾਂ ਤਾਜ਼ੀਆਂ ਸੂਈਆਂ ਵੀ। ਤੇ ਬਾਈ ਨੰਬਰ ਐਡਰੈਸ ਬੋਲ ਦਿਆ ਕਰੀ ਆਪਣਾ।
ਨਾਮ ਗੱਗੀ, ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਜੀ, ਭਗਤੇ ਨਜ਼ਦੀਕ ਆ ਗਿਆ ਹਨਾ।
ਭਗਤੇ ਭਾਈ ਤੋਂ 4-5 ਕਿਲੋਮੀਟਰ।
ਕੇਸਰ ਸਿੰਘ ਵਾਲਾ। ਸੋ ਤਿੰਨਾਂ ਚੋਂ ਕੋਈ ਵੀ ਵਹਿੜ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।